ਜਿਸ ਸੰਸਾਰ ਵਿੱਚ ਅਸੀਂ ਆਪਣਾ ਜੀਵਨ ਗੁਜ਼ਾਰਨੇ ਪਏ ਹਾਂ, ਇਸ ਸੰਸਾਰ ਦੇ ਅੰਦਰ ਚਿੱਕੜ ਹੈ, ਪਰ ਉਹ ਮੋਹ ਦਾ ਹੈ। ਪਾਣੀ ਹੈ, ਪਰ ਉਹ ਤ੍ਰਿਸ਼ਨਾ ਦੀ ਅੱਗ ਧਾਰ ਕੇ ਬਹਿ ਗਏ। ਕਈ ਉਹ ਨੇ ਜਿਨ੍ਹਾਂ ਨੂੰ ਅੰਦਰ ਦੀ ਈਰਖਾ ਤੇ ਤ੍ਰਿਸ਼ਨਾ ਦੀ ਅੱਗ ਨੇ ਅੰਦਰੋਂ ਸਾੜ ਦਿੱਤਾ ਹੈ। ਕਈ ਉਹ ਨੇ ਜਿਹੜੇ ਮੋਹ ਦੇ ਵਸ ਪੈ ਗਏ ਤੇ ਇਸ ਮੋਹ ਦੀ ਦਲਦਲ ਵਿੱਚੋਂ ਉਹ ਬਾਹਰ ਨਹੀਂ ਨਿਕਲ ਪਾਏ। ਤੇ ਸਵਾਲ ਫਿਰ ਇਹ ਕੀਤਾ ਗਿਆ, ਸਤਿਗੁਰੂ, ਇਹ ਸਾਰਾ ਕੁਝ ਹੋਇਆ ਕਿਉਂ? ਕਹਾਣੀ ਇਨਸਾਨ ਦੀ ਇਹ ਵਿਗੜੀ ਕਿਉਂ? ਸਤਿਗੁਰੂ ਜੀ ਕਹਿੰਦੇ, ਉਹਦਾ ਕਾਰਨ ਇੱਕੋ ਸੀ, ਬੰਦਿਆਂ ਨੂੰ ਰੱਬ ਭੁੱਲ ਗਿਆ, ਗੁਰੂ ਵਿਸਰ ਗਿਆ, ਜਿਸ ਕਰਕੇ ਕੋਈ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਗਏ ਤੇ ਕੋਈ ਮੋਹ ਦੇ ਚਿੱਕੜ ਵਿੱਚ ਪੈ ਕੇ ਆਪਣੇ ਜੀਵਨ ਦੀ ਬਾਜੀ ਹਾਰ ਗਏ। ਚਰਪਟ ਬੋਲੇ ਅਉਧੂ ਨਾਨਕ ਦੇਹੋ ਸੱਚਾ ਵਿਚਾਰੋ। ਸਤਿਗੁਰੂ ਜੀ ਕਹਿੰਦੇ, ਆਪੇ ਆਖੈ ਆਪੇ ਸਮਝੈ। ਹੇ ਚਰਪਟ ਜੋਗੀ ਜੀ, ਤੁਸੀਂ ਭਾਗਾਂ ਵਾਲੇ ਹੋ, ਤੁਹਾਨੂੰ ਇੰਨੀ ਤੇ ਸਮਝ ਆ ਗਈ ਨਾ ਕਿ ਦੁਨੀਆ ਬੜਾ ਔਖਾ ਸਾਗਰ ਏ, ਜੇ ਰੱਬ ਨੂੰ ਪਾਣਾ ਹੈ ਤੇ ਇਹਦੇ ਵਿੱਚੋਂ ਬਾਹਰ ਨਿਕਲਣਾ ਪਏਗਾ। ਤੁਹਾਡੇ ਵਰਗਿਆਂ ਨੂੰ ਸਮਝਾਉਣਾ ਕੋਈ ਔਖੀ ਗੱਲ ਨਹੀਂ, ਕਿਉਂਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਰੱਬ ਉਦੋਂ ਮਿਲੇਗਾ ਜਦੋਂ ਇਸ ਦੁਨੀਆ ਦੇ ਔਖੇ ਸਾਗਰ ਵਿੱਚੋਂ ਮਨ ਕਰਕੇ ਅਸੀਂ ਬਾਹਰ ਨਿਕਲਾਂਗੇ, ਜਿਨ੍ਹਾਂ ਨੂੰ ਇਹ ਨਹੀਂ ਸਮਝ ਆਈ, ਉਹ ਰੱਬ ਨੂੰ ਕਿਵੇਂ ਪਾਉਣਗੇ? ਤੁਹਾਨੂੰ ਸਮਝ ਤੇ ਆ ਗਈ ਨਾ, ਤੁਹਾਡੇ ਕੋਲ ਇੰਨਾ ਗਿਆਨ ਤੇ ਆ ਗਿਆ ਨਾ ਕਿ ਰੱਬ ਇਸ ਸੰਸਾਰ ਵਿੱਚ ਰਹਿ ਕੇ ਨਹੀਂ ਪਾਇਆ ਜਾ ਸਕਦਾ, ਜਿੰਨਾ ਸਮਾਂ ਅਸੀਂ ਮਨ ਕਰਕੇ ਹਾਂ। ਜੇ ਰੱਬ ਨੂੰ ਪਾਣਾ ਹੈ, ਮਨ ਕਰਕੇ ਇਹਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਪਏਗਾ।